ਆ ਡੀਏਵੀ ਚ।
ਡੀਏਵੀ ਪੰਜਾਬੀ ਪੂਰੀ ਪੜ੍ਹਾਉਂਦੇ ਆ?
ਨਾ ਕਿਤੇ, ਪੰਜਾਬੀ ਤਾਂ ਇੱਕ ਪੀਰੀਅਡ ਹੀ ਲਾਉਂਦੇ ਆ ਜੀ, ਬਾਕੀ ਤਾਂ ਹਿੰਦੀ ਅੰਗਰੇਜ਼ੀ 'ਚ ਵੱਧ ਧਿਆਨ ਦਿੰਦੇ ਆ। ਪ੍ਰਿੰਸੀਪਲ ਉੱਥੋਂ ਦੀ ਕਹਿੰਦੇ ਅੰਗਰੇਜ਼ੀ ਜਾਂ ਹਿੰਦੀ 'ਚ ਬੋਲੋ, ਪੰਜਾਬੀ 'ਚ ਬੋਲਣ ਵੀ ਨਹੀਂ ਦਿੰਦੇ। ਜੇ ਉੱਥੇ ਕੋਈ ਉਹ ਹੁੰਦਾ ਗਾ, ਫੈਸਟੀਵਲ ਹੁੰਦਾ ਗਾ, ਉੱਥੇ ਵੀ ਪੰਜਾਬੀ ਸੱਭਿਆਚਾਰ ਜਮਾਂ ਮੰਨਦਾ ਨਾ ਉੱਥੇ ਕੋਈ, ਕਹਿੰਦੇ ਆ ਹਿੰਦੀ 'ਚ ਹੀ ਕਰਨਾ ਕੰਮ ਸਾਰਾ, ਪੰਜਾਬੀ ਨੂੰ ਤਾਂ ਜਮਾਂ ਉਹ ਨਹੀਂ ਦਿੰਦੇ, ਧਿਆਨ ਨਹੀਂ ਦਿੰਦੇ ਪੰਜਾਬੀ ਵੱਲ।
ਤੂੰ ਪੁੱਤਾਂ ਦੇ ਘਰੇ ਦੱਸਿਆ ਤੇ ਬਾਪੂ ਵਾਲੀ ਬੇਬੇ ਨੂੰ ਆ ਕੇ?
ਹਾਂਜੀ, ਅਸੀਂ ਦੱਸਿਆ ਗਾ ਤੇ ਉਹ ਜਾ ਕੇ ਵੀ ਆਏ ਆਗੇ, ਤੇ ਇੱਕ ਵਾਰ ਗਏ ਸੀਗੇ ਪੀਟੀਐਮ ਤੇ, ਤੇ ਉਦੋਂ ਉਹਨਾਂ ਨੇ ਜਿਹੜੇ ਉਹ ਪ੍ਰਿੰਸੀਪਲ ਨੂੰ ਦੱਸਿਆ ਹੈਗਾ, ਪ੍ਰਿੰਸੀਪਲ ਪ੍ਰਿੰਸੀਪਲ ਤੇ ਪੀਟੀਐਮ ਕਰਾਈ, ਹੋਰ ਜਵਾਕਾਂ ਨੂੰ ਸੱਦਿਆ।
ਹਾਂ, ਹਾਂ,
ਉੱਥੋਂ ਦੇ ਉਹ ਕਹਿੰਦੇ, ਰਾਮਾ ਮੰਡੀ ਵਾਲੇ ਕਹਿੰਦੇ ਵੀ ਹਨਾ ਅਸੀਂ ਉਹ ਕਰਾਂਗੇ, ਸੈਕਸ਼ਨ ਅੱਡ ਕਰਾਓ ਸਾਡੇ ਉਹਦੇ ਮੁੰਡਿਆਂ ਦੇ, ਅਸੀਂ ਤਾਂ ਹਿੰਦੀ ਚ ਕਰਾਉਣਾ।
ਹੌਲੀ ਹੌਲੀ ਪੁੱਤ ਸਹਿਜ ਮੱਤੇ 'ਚ ਗੱਲ ਕਰਨਾ, ਘਬਰਾ ਨਾ, ਕੋਈ ਨਹੀਂ ਘਬਰਾ ਜਾਂਦਾ ਕਿਉਂਕਿ ਜਵਾਕ ਕਿਤੇ ਬੋਲਿਆ ਨਹੀਂ ਹੁੰਦਾ। ਪਰ ਇਹ ਧੰਨਵਾਦ ਇਸ ਨੌਜਵਾਨ ਦਾ, ਇਹਨੇ ਸੱਚ ਬੋਲਿਆ। ਪਰ ਹੁਣ ਤੇਰਾ ਬਾਪੂ ਇੱਥੇ ਆਇਆ?
ਨਾ ਜੀ।
ਆਇਆ ਨਹੀਂ? ਤੂੰ ਹੁਣ ਸਕੂਲ 'ਚ ਮੈਨੂੰ ਬੁਲਾਈ ਜਿੱਦੇ। ਕਿ- ਕਿੱਥੇ ਸਕੂਲ ਹੈ ਇਹ?
ਡੀਏਵੀ ਆਰ ਰਾਮੇ।
ਰਾਮੇ।
ਹਾਂਜੀ।
ਸੋ ਇਹ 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 ਜੜ ਜਿਹੜੀ ਤੁਹਾਡੀ ਹੁਣ ਇਹ ਇਹ ਆਪਾਂ ਹੋਰ ਪੁੱਛਦੇ ਆ, ਤੈਨੂੰ ਉਣਹੱਤਰ ਪਤਾ ਕਿੰਨੇ ਹੁੰਦੇ ਆ?
ਉਣਹੱਤਰ।
ਨਾ, ਉਣਹੱਤਰ ਪਤਾ ਨਹੀਂ?
ਨਹੀਂ ਪਤਾ।
ਹੱਸਣ ਵਾਲੀ ਗੱਲ ਨਹੀਂ। ਦੇਖੋ, ਆਪਾਂ ਏਕਾ ਦੂਆ ਪਹਾੜੇ ਸਾਰੇ ਖਤਮ ਹੈ। ਪੰਜਾਬੀ ਕਿੰਨੇ ਹੁੰਦੇ ਆ ਪੰਜਾਬੀ?
ਪਤਾ ਨਹੀਂ, ਦੱਸਿਆ ਨਹੀਂ ਮੈਡਮਾਂ ਨੇ।
ਨਾ ਨਾ, ਇਹ ਗਿਆਰ੍ਹਵੀਂ ਚ ਪੜ੍ਹਦਾ, ਇਹਨੂੰ ਉਣਹੱਤਰ, ਉਣਾਨਵੇਂ, ਉਨਾਸੀ, ਉਣੰਜਾ ਨਹੀਂ ਪਤਾ ਹੋਣਾ। ਇਹ ਪਿੰਡ ਦਾ ਨਾਮ ਵੀ ਲਿਖੂਗਾ ਤਾਂ ਇਹ ਔਂਕੜ ਦਲੈਂਕੜ ਬਿਹਾਰੀਆਂ ਸ਼ਹਿਰੀਆਂ ਖਾ ਜਾਊਗਾ, ਲਿਖਣੇ ਨਹੀਂ ਇਹਨੇ, ਕਿਉਂਕਿ ਉਹਨੂੰ ਸਿਖਾਇਆ ਨਹੀਂ ਗਿਆ। ਵਿਆਕਰਨ ਬਿਲਕੁਲ ਸਾਡੀ ਮਾਰ ਦਿੱਤੀ ਗਈ ਆ। ਅਸੀਂ ਸ਼ਬਦਾਂ 'ਚ ਕਿੱਡਾ ਵਿਗਾੜ ਪਾਉਣ ਲੱਗ ਗਏ, ਸਾਡੇ ਜਵਾਕ ਸ਼ਬਦਾਂ ਨੂੰ ਬੋਲਣ ਲੱਗ ਗਏ ਜਿਵੇਂ ਆਪਾਂ ਉੱਤੇ ਥੱਲੇ ਬੋਲਦੇ ਆ, ਹੁਣ ਉਹ ਉੱਪਰ ਨੀਚੇ ਹੋ ਗਿਆ। ਕਿੰਨੇ ਸ਼ਬਦ ਸਾਡੇ ਲੋਪ ਹੋ ਰਹੇ ਨੇ, ਮਰ ਰਹੇ ਨੇ। ਇਹ ਇਹ ਸਾਡੀ ਕਹਾਣੀ ਹੈ। ਇਹ ਨਸਲ, ਇਹ ਇਹਨੂੰ ਕਹਿੰਦੇ ਨਸਲਾਂ ਦਾ ਖਾਤਮਾ ਕਰਨਾ। ਹੁਣ ਜਿਹਦੇ ਬੋਲੀ ਤੋਂ ਦੂਰ ਹੋ ਗਿਆ, ਆਪਣੇ ਵਿਰਸੇ ਤੋਂ ਦੂਰ ਹੋ ਗਿਆ, ਇਤਿਹਾਸ ਤੋਂ ਦੂਰ ਹੋ ਗਿਆ, ਤਾਂ ਇਹ ਆਉਣ ਵਾਲੇ ਸਮੇਂ 'ਚ ਕੀ ਕਰੂਗਾ? ਇਹੀ ਤਾਂ ਤਰੀਕਾ ਤੁਹਾਡੀਆਂ ਨਸਲਾਂ ਨੂੰ, ਚਾਹੇ ਉਹ ਟੀਕਿਆਂ ਨਾਲ ਮਾਰਨ, ਚਾਹੇ ਤੁਹਾਡੀ ਬੋਲੀ ਮਾਰ ਕੇ ਮਾਰਨ, ਚਾਹੇ ਤੁਹਾਡਾ ਇਤਿਹਾਸ ਮਾਰ ਕੇ ਮਾਰਨ। ਇਤਿਹਾਸ ਵੀ ਤੁਹਾਡਾ ਮਾਰੀ ਜਾਂਦੇ ਆ। ਇਤਿਹਾਸ ਦੇ ਵਿੱਚ ਆਪਾਂ ਦੇਖੋ, ਸਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਕਿੰਨੀਆਂ ਖਤਮ ਕਰਤੀਆਂ।
ਚਮਕੌਰ ਦੀ ਕੱਚੀ ਗੜ੍ਹੀ, ਠੰਡੇ ਬੁਰਜ, ਅਨੰਦਪੁਰ ਸਾਹਿਬ ਦੇ ਕਿਲੇ, ਸਰਹੰਦ ਦੀਆਂ ਨੀਹਾਂ, ਬੁੰਗੇ ਸਭ ਢਹਿ ਢੇਰੀ ਕਰਤੇ। ਕਿਸੇ ਬੰਦੇ ਕੋਲੇ, ਕਿਸੇ ਕੌਮ ਕੋਲੇ ਆਪਣੇ ਸਰੋਤ ਜਿਹੜੇ ਉਹਦੇ ਕੋਲੇ ਇਤਿਹਾਸ ਨੂੰ ਸਮਝਣ ਦੇ ਸਰੋਤ ਹੁੰਦੇ ਆ, ਵਸੀਲੇ ਹੁੰਦੇ ਆ, ਉਹ ਤਿੰਨ ਹੁੰਦੇ ਆ। ਪੀੜ੍ਹੀ ਦਰ ਪੀੜ੍ਹੀ ਆਪਾਂ ਪਿਓ ਦਾਦੇ ਦਾਦੀਆਂ ਤੋਂ, ਚਾਚੇ ਚਾਚੀਆਂ ਤੋਂ ਸੁਣਦੇ ਆ। ਉਹੀ ਦੱਸਣੋਂ ਹਟ ਗਏ, ਨਾ ਸਾਨੂੰ ਪਤਾ ਹੈ।